ਅਫਸਰਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ, ਤੁਹਾਨੂੰ ਲੱਗਦਾ ਹੈ ਮੌਜੂਦਾ ਸਰਕਾਰ 'ਚ?
ਸੌ ਸੌ ਪਰਸੈਂਟ। ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ, temporary D G P, ad hoc D G P Punjab ਨੂੰ ਨਹੀਂ ਲੋੜ। ਗੌਰਵ ਯਾਦਵ ਦੀ ਜਿਹੜੀ ਇਹ law and order the total collapse, failure ਇਸ ਲਈ ਹੈ because policing ਨਹੀਂ ਹੋ ਰਹੀ, ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ। ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ, ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ, ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ ਦੋ ਸਾਲ ਲਈ ਕੋਈ ਹਟਾ ਹੀ ਨਹੀਂ ਸਕਦਾ, ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦਊਗਾ, ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਤਵੱਜੋ ਨਹੀਂ ਦਊਗਾ। ਔਰ ਮੇਰੀ ਇਹ ਮੰਗ ਹੈ ਪੰਜਾਬ ਦੇ ਇੰਟਰਸਟ ਲਈ, ਮੈਂ ਕੋਈ ਗੌਰਵ ਯਾਦਵ ਸਾਹਿਬ ਦੇ ਖਿਲਾਫ ਨਹੀਂ। ਮੈਂ ਜੋ ਸੁ- ਸੁਪਰੀਮ ਕੋਰਟ ਤਾਂ ਸਾਡੇ ਲਈ ਸਭ ਤੋਂ ਅ, ਉੱਚੀ ਅਦਾਲਤ ਹੈ ਜੀ, ਉਹ ਤੋਂ ਉੱਤੇ ਹੈ ਹੀ ਕੋਈ ਨਹੀਂ। ਐਂਡ ਯੂਪੀਐਸਸੀ, ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ, ਹਰ ਸਟੇਟ 'ਚ ਲਾਗੂ ਹੈ, ਤੇ why not in Punjab? For four years we've had an ad hoc temporary D G P, and that is the reason why a law and order has collapsed, and border state, Indo-Pak border, you cannot afford this. It is a total collapse. And need of the hour is that uh, uh, I think we political parties, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਸੀਂ ਹੈ, we need to approach the Supreme Court, and because ਇਹ ਸੁਪਰੀਮ ਕੋਰਟ ਦੀ ਆਰਡਰ ਦੀ ਉਲੰਘਣਾ ਹੋ ਰਹੀ ਹੈ।
Mamata Banerjee is also approaching Supreme Court for S I R.
I, I, it's, I, she's, she has her uh, uh, all the right to every, all of us have the right to go to the Supreme Court. And she has an issue with uh, S I R, so she has gone there. I think every Indian citizen should have the right to vote. It's absolutely right. What's wrong in that? And I guess I'm also saying that, that when D G Ps are appointed in each and every state, there are guidelines by the Honorable Supreme Court and, and the U P S C. Why are they not being followed in Punjab? So in the end of the day, I, I also want to thank the honorable courts for my own case. ਦੇਖੋ, ਮੇਰੇ ਕੇਸ 'ਚ ਵੀ Honorable Supreme Court ਦਾ ਫੈਸਲਾ ਹੈ ਤੇ ਬਾਅਦ ਸਰਕਾਰ ਸ਼ਰਤ ਕੀ ਰੱਖ ਰਹੀ ਹੈ? ਗੌਰਵ ਯਾਦਵ ਦੀ ਪੁਲਿਸ ਉੱਥੇ ਦੇ ਕੀ ਰਹੀ ਹੈ ਸ਼ਰਤਾਂ 'ਚ ਕਿ ਮਜੀਠੀਆ ਪੰਜਾਬ 'ਚ ਨਾ ਵੜੇ, ਮਜੀਠੀਆ ਦੇ ਅਹ, ਤੁਹਾਡੇ ਨਾਲ ਨਾ ਗੱਲ ਕਰੇ, ਮਜੀਠੀਆ ਮੁੱਛਾਂ ਨੂੰ ਨਾ ਵੱਟ ਦੇਵੇ। ਦੱਸੋ ਵਾਹ, ਇਹ ਕਮ- ਕਮਾਲ ਹੀ ਹੋ ਗਈ। ਇਹ ਐਡਹੌਕ ਡੀਜੀਪੀ ਕਰਕੇ ਇਹ ਸ਼ਰਤਾਂ ਲੱਗ ਰਹੀਆਂ। ਮਜੀਠ ਉਹ ਜਿਵੇਂ ਉਹ ਬੋਲਸੋਨਾਰੋ ਹੈ ਨਾ ਜੀ, ਜਿਹੜਾ ਉਹ ਬ੍ਰਾਜ਼ੀਲੀਅਨ ਰਾ- ਰਾਸ਼ਟਰਪਤੀ ਰਹੇ ਆ, ਉਹਨਾਂ ਤੇ ਟਰੈਕਰ ਲਾਤਾ, ਕਹਿੰਦਾ ਮਜੀਠੀਏ ਤੇ ਵੀ ਲਾ ਦਿਓ। ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ 'ਚ, ਉਹੋ ਜਿਹਾ ਹਾਲ ਮੇਰਾ ਬਣਾਤਾ। ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫੋਲੋ ਕਰੇ, ਸੰਵਿਧਾਨ ਨੂੰ ਫੋਲੋ ਕਰੇ।
ਤੁਸੀਂ ਜੇਲ੍ਹ ਦੇ ਵਿੱਚ ਸੀਗੇ ਜੀ, C B I the ਧਮਕੀ ਆਈ ਸੀ।
You have also alleged for the security threat.
ਹੋਏਗੀ ਸਰ?
Or your security has been compromised and you have alleged on Chief
ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕੋਈ ਸੁਰੱਖਿਆ ਨੂੰ ਲੈ ਕੇ ਗੱਲਬਾਤ ਤੁਹਾਡੇ ਨਾਲ ਹੋਈ ਹੈ?
ਉਹ ਮੈਨੂੰ, ਮੈਂ ਤੁਹਾਨੂੰ ਗੱਲ ਦੱਸਾਂ ਜੀ, ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ, ਉਹਦੇ ਲਈ ਜ਼ਿੰਮੇਵਾਰ ਇੱਕੋ ਬੰਦਾ ਹੈ ਜੀ, ਟੈਂਪਰਰੀ ਐਡ ਹੌਕ ਡੀਜੀਪੀ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਖੁਸ਼ ਕਰ ਰਿਹਾ, ਹੋਰ ਕੁਝ ਨਹੀਂ, ਉਹ ਗੌਰਵ ਯਾਦਵ।
Minister.
ਮੈਨੂੰ ਕੋਈ ਫਰਕ ਨਹੀਂ, ਮੈਂ ਆਪਦੀ ਲੜਾਈ ਲੜੂੰਗਾ। ਨਾ ਮੈਂ ਤੁਹਾਨੂੰ ਪਹਿਲਾਂ ਕਹਿਤਾ, ਨਾ ਮੈਂ ਰੁਕਣ ਵਾਲਾ, ਨਾ ਮੈਂ ਝੁਕਣ ਵਾਲਾ। ਝੁਕੂ ਇਹ ਗੁਰੂ ਅੱਗੇ ਸੀਸ, ਝੁਕੂ ਗੁਰੂ ਦੀ ਸੰਗਤ ਅੱਗੇ, ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ। ਭਾਵੇਂ ਇੱਕ ਕੇਸ ਛੱਡੋ, ਅੱਜ ਮੈਂ ਤੁਹਾਨੂੰ ਕਹਿ ਰਿਹਾ, ਦਸ ਕੇਸ ਪਾ ਦਿਓ ਮੈਨੂੰ, ਜਦੋਂ ਤੱਕ
ਅਫਸਰਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ, ਤੁਹਾਨੂੰ ਲੱਗਦਾ ਹੈ ਮੌਜੂਦਾ ਸਰਕਾਰ 'ਚ?
ਸੌ ਸੌ ਪਰਸੈਂਟ। ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ, temporary D G P, ad hoc D G P Punjab ਨੂੰ ਨਹੀਂ ਲੋੜ। ਗੌਰਵ ਯਾਦਵ ਦੀ ਜਿਹੜੀ ਇਹ law and order the total collapse failure ਇਸ ਲਈ ਹੈ because policing ਨਹੀਂ ਹੋ ਰਹੀ, ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ। ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ, ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ, ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ ਦੋ ਸਾਲ ਲਈ ਕੋਈ ਹਟਾ ਹੀ ਨਹੀਂ ਸਕਦਾ, ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦਊਗਾ, ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਤਵੱਜੋ ਨਹੀਂ ਦਊਗਾ। ਔਰ ਮੇਰੀ ਇਹ ਮੰਗ ਹੈ ਪੰਜਾਬ ਦੇ ਇੰਟਰਸਟ ਲਈ, ਮੈਂ ਕੋਈ ਗੌਰਵ ਯਾਦਵ ਸਾਹਿਬ ਦੇ ਖਿਲਾਫ ਨਹੀਂ। ਮੈਂ ਜੋ ਸੁਪਰੀਮ ਕੋਰਟ ਤਾਂ ਸਾਡੇ ਲਈ ਸਭ ਤੋਂ ਉੱਚੀ ਅਦਾਲਤ ਹੈ ਜੀ, ਉਹ ਤੋਂ ਉੱਤੇ ਹੈ ਹੀ ਕੋਈ ਨਹੀਂ। ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ, ਹਰ ਸਟੇਟ 'ਚ ਲਾਗੂ ਹੈ, ਤੇ why not in Punjab? For four years we've had an ad hoc temporary D G P, and that is the reason why a law and order has collapsed and border state, Indo-Pak border, you cannot afford this. It is a total collapse. And need of the hour is that uh, uh, I think we political parties, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਸੀਂ ਹੈ, we need to approach the Supreme Court, and because ਇਹ ਸੁਪਰੀਮ ਕੋਰਟ ਦੀ ਆਰਡਰ ਦੀ ਉਲੰਘਣਾ ਹੋ ਰਹੀ ਹੈ।
Mamata Banerjee is also approaching Supreme Court for S I R.
I, I, it's, I, she's, she has her uh, uh, all the right to every, all of us have the right to go to the Supreme Court. And she has an issue with uh, S I R, so she has gone there. I think every Indian citizen should have the right to vote. It's absolutely right. What's wrong in that? And I guess I'm also saying that, that when D G Ps are appointed in each and every state, there are guidelines by the Honorable Supreme Court and, and the U P S C. Why are they not being followed in Punjab? So in the end of the day, I, I also want to thank the honorable courts for my own case. ਦੇਖੋ, ਮੇਰੇ ਕੇਸ 'ਚ ਵੀ Honorable Supreme Court ਦਾ ਫੈਸਲਾ ਹੈ ਤੇ ਬਾਅਦ ਸਰਕਾਰ ਸ਼ਰਤ ਕੀ ਰੱਖ ਰਹੀ ਹੈ ਗੌਰਵ ਯਾਦਵ ਦੀ ਪੁਲਿਸ ਉੱਥੇ ਦੇ ਕੀ ਰਹੀ ਆ ਸ਼ਰਤਾਂ 'ਚ ਕਿ ਮਜੀਠੀਆ ਪੰਜਾਬ 'ਚ ਨਾ ਵੜੇ, ਮਜੀਠੀਆ ਦੇ ਤੁਹਾਡੇ ਨਾਲ ਨਾ ਗੱਲ ਕਰੇ, ਮਜੀਠੀਆ ਮੁੱਛਾਂ ਨੂੰ ਨਾ ਵੱਟ ਦੇਵੇ। ਦੱਸੋ, ਵਾਹ, ਇਹ ਕਮਾਲ ਹੀ ਹੋ ਗਈ। ਇਹ ਐਡਹੌਕ ਡੀਜੀਪੀ ਕਰਕੇ ਇਹ ਸ਼ਰਤਾਂ ਲੱਗ ਰਹੀਆਂ। ਮਜੀਠੀਆ ਉਹ ਜਿਵੇਂ ਉਹ ਬੋਲਸੋਨਾਰੋ ਹੈ ਨਾ ਜੀ, ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ, ਉਹਨਾਂ ਤੇ ਟਰੈਕਰ ਲਾਤਾ, ਕਹਿੰਦਾ ਮਜੀਠੀਏ ਤੇ ਵੀ ਲਾ ਦਿਓ। ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ 'ਚ, ਉਹ ਜਿਹਾ ਹਾਲ ਮੇਰਾ ਬਣਾਤਾ। ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫੋਲੋ ਕਰੇ, ਸੰਵਿਧਾਨ ਨੂੰ ਫੋਲੋ ਕਰੇ।
ਜਦੋਂ ਤੁਸੀਂ ਜੇਲ੍ਹ ਦੇ ਵਿੱਚ ਸੀਗੇ ਜੀ, CBI the ਧਮਕੀ ਆਈ ਸੀ, ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕੋਈ ਸੁਰੱਖਿਆ ਨੂੰ ਲੈ ਕੇ ਗੱਲਬਾਤ ਤੁਹਾਡੇ ਨਾਲ ਹੋਈ ਆ?
You have also alleged the security threat or your security has been compromised and you have alleged on Chief Minister.
ਉਹ ਮੈਨੂੰ, ਮੈਂ ਤੁਹਾਨੂੰ ਗੱਲ ਦੱਸਾਂ ਜੀ, ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ, ਉਹਦੇ ਲਈ ਜ਼ਿੰਮੇਵਾਰ ਇੱਕੋ ਬੰਦਾ ਹੈ ਜੀ, ਟੈਂਪਰਰੀ ਐਡ ਹੌਕ ਡੀਜੀਪੀ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਖੁਸ਼ ਕਰ ਰਿਹਾ, ਹੋਰ ਕੁਝ ਨਹੀਂ, ਉਹ ਗੌਰਵ ਯਾਦਵ। ਮੈਨੂੰ ਕੋਈ ਫਰਕ ਨਹੀਂ, ਮੈਂ ਆਪਦੀ ਲੜਾਈ ਲੜੂੰਗਾ। ਨਾ ਮੈਂ ਤੁਹਾਨੂੰ ਪਹਿਲਾਂ ਕਹਿਤਾ, ਨਾ ਮੈਂ ਰੁਕਣ ਵਾਲਾ, ਨਾ ਮੈਂ ਝੁਕਣ ਵਾਲਾ। ਝੁਕੂ ਇਹ ਗੁਰੂ ਅੱਗੇ ਸੀਸ, ਝੁਕੂ ਗੁਰੂ ਦੀ ਸੰਗਤ ਅੱਗੇ, ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ। ਭਾਵੇਂ ਇੱਕ ਕੇਸ ਛੱਡੋ, ਅੱਜ ਮੈਂ ਤੁਹਾਨੂੰ ਕਹਿ ਰਿਹਾ, ਦਸ ਕੇਸ ਪਾ ਦਿਓ ਮੈਨੂੰ, ਜਦੋਂ ਤੱਕ ਮਰਜ਼ੀ ਅੰਦਰ ਦੇ ਦਿਓ, ਮਗਰ ਜਦੋਂ ਨਿਕਲੂ ਤੇ ਗੱਜ ਵੱਜ ਕੇ ਬਾਹਰ ਨਿਕਲੂ।